7:30 ਪਹੁੰਚਣਾ ਸੀਗਾ, ਪਹੁੰਚੇ ਆ 11:30 ਵਜੇ।
ਆ ਇਹਨੂੰ ਪੁੱਛੋ।
ਡਰਾਈਵਰ ਚਾਹ ਹੀ ਪੀਂਦੇ ਪੀਂਦਾ ਯਾਰ।
ਚਾਹ ਪੀਣ ਚਲਾ ਜਾਂਦਾ ਪੀਂਦੇ ਪੀਂਦੇ। ਬਲੌਗ ਬਣਾਉਣਾ ਭੁੱਲ ਜਾਂਦੇ ਆ, ਹਜੇ ਪੈਸੇ ਨਹੀਂ ਆਉਣ ਲੱਗੇ, ਕਿਰਪਾ ਕਰੋ ਮਾੜੀ ਜੀ ਤਾਂ ਕਿ ਯਾਦ ਰਹੇ। ਹੈਂ।
ਆ ਕੱਢ ਲਈ ਅਸੀਂ ਹੋਂਡਾ ਸਿਟੀ ਬਾਹਰ, ਲੈ ਲਈ ਇਹ।
ਆਹ ਦੇਖੋ ਵੀ ਧੁੰਦ ਕਿੰਨੀ, ਇੰਨੀ ਜ਼ਿਆਦਾ ਧੁੰਦ ਹੋ ਗਈ।
ਇੱਕ ਬੰਦੇ ਨੇ ਗਲ
ਆ ਇੱਕ ਬੰਦੇ ਨੇ ਗਲ ਬਾਹਰ ਕੱਢਿਆ ਹੋਇਆ ਤੇ ਉਹਨੇ ਸਟੀਅਰਿੰਗ ਫੜਿਆ ਹੋਇਆ ਜੀ। ਇਧਰੋਂ ਸਾਰੇ ਸ਼ੀਸ਼ੇ ਲਾਹੇ ਹੋਏ ਨੇ ਜੀ ਆ ਅੰਦਰ ਦੀ।
ਬਣਾ ਕੇ ਸਾਡਾ ਸ਼ੀਸ਼ਾ ਐਕਸਪਰਟ ਸਾਡਾ ਲੱਗਿਆ ਹੋਇਆ ਹੈਗਾ ਪਾਤੜਾਂ ਆ ਕੇ, ਬਹੁਤ ਧੁੰਦ ਸੀਗੀ। ਸਤਿ ਸ਼੍ਰੀ ਅਕਾਲ ਦੋਸਤੋ, ਦਿੱਲੀ ਜਾ ਰਹੇ ਆ ਗੱਡੀ ਲੈਣ। ਸੁਬਾਹ ਦਾ ਟਾਈਮ ਹੈ, 3 ਵਜੇ ਦੀ ਸੀਗੀ ਜੀ ਟ੍ਰੇਨ ਤੇ 3 ਘੰਟੇ ਲੇਟ ਹੈ ਟ੍ਰੇਨ, ਧੁੰਦ ਬਹੁਤ ਹੈਗੀ। ਹੁਣ ਸਟੇਸ਼ਨ ਤੇ ਜਾ ਰਹੇ ਆ, ਸਟੇਸ਼ਨ ਤੇ ਦੇਖਦੇ ਆ ਕਿੰਨਾ ਕੁ ਟਾਈਮ ਹੋਰ ਇੰਤਜ਼ਾਰ ਕਰਨਾ ਪਊ। ਸੰਗਰੂਰ ਸਟੇਸ਼ਨ ਤੇ ਪਹੁੰਚ ਗਏ ਜੀ ਹੁਣ, 3 ਘੰਟੇ ਟ੍ਰੇਨ ਲੇਟ ਹੈ, ਹਜੇ ਹੋਰ ਅੱਗੇ ਪਤਾ ਨਹੀਂ ਕਿੰਨੀ ਕੁ ਲੇਟ ਹੋਊਗੀ। ਬਾਕੀ ਦੇਖਦੇ ਆ, ਦੱਸਦੇ ਆ ਤੁਹਾਨੂੰ। ਚੱਲੇ ਆ ਦਿੱਲੀ ਗੱਡੀ ਲੈਣ। ਧੁੰਦ ਤਾਂ ਨਹੀਂ ਹੈਗੀ ਵੈਸੇ ਇੱਥੇ। ਗੱਡੀ ਲਾਤੀ ਜੀ ਇੱਥੇ, ਪਾਰਕ ਕਰਤੀ ਸਟੇਸ਼ਨ ਦੀ ਪਾਰਕਿੰਗ 'ਚ। ਅਜੇ ਅੰਡਰ ਡਿਵੈਲਪਮੈਂਟ ਚੱਲ ਰਹੀ ਹੈ ਪਾਰਕਿੰਗ ਜੀ। ਸਟੇਸ਼ਨ ਤੇ ਪਹੁੰਚ ਗਏ ਜੀ। ਆ ਵੀਰਾ ਅਮਨ ਜਾ ਰਿਹਾ ਦਿੱਲੀ ਸਾਡੇ ਨਾਲ ਗੱਡੀ ਦਵਾਉਣ। ਦੇਖੋ ਟ੍ਰੇਨ ਦੀ ਵੇਟ ਕਰ ਰਹੇ ਆ ਜੀ, ਕਰੀਬ 5:45 ਹੋ ਚੁੱਕੇ ਆ। 3 ਵਜੇ ਦੀ ਟ੍ਰੇਨ ਸੀ, 3 ਘੰਟੇ ਲੇਟ ਹੈ ਜੀ। ਹੁਣ ਵੇਟ ਕਰ ਰਹੇ ਆ, ਦੇਖੋ ਕਿੰਨੇ ਕੁ ਵਜੇ ਆਉਂਦੀ ਹੈ ਜੀ ਟ੍ਰੇਨ। ਟ੍ਰੇਨ 'ਚ ਫਾਈਨਲੀ 6:30 ਵਜੇ, 3 ਵਜੇ ਦਾ ਟਾਈਮ ਸੀਗਾ। ਆ ਜੀ ਦੇਖੋ। ਤੇ ਆਪਦੀਆਂ ਆਪਦੀਆਂ ਸੀਟਾਂ ਸਾਰਿਆਂ ਨੇ ਮੱਲ ਲਈਆਂ, ਹੁਣ ਪੈਣ ਲੱਗਿਆ ਜੀ। ਦਿੱਲੀ ਪਹੁੰਚ ਗਏ ਜੀ ਫਾਈਨਲੀ।
ਥੋੜਾ ਲੇਟ ਪਹੁੰਚੇ ਯਾਰ।
7:30 ਪਹੁੰਚਣਾ ਸੀਗਾ, ਪਹੁੰਚੇ ਆ 11:30 ਵਜੇ।
ਆ ਇਹਨੂੰ ਪੁੱਛੋ।
ਡਰਾਈਵਰ ਚਾਹ ਹੀ ਪੀਂਦੇ ਪੀਂਦਾ ਯਾਰ।
ਚਾਹ ਪੀਣ ਚਲਾ ਜਾਂਦਾ ਪੀਂਦੇ ਪੀਂਦੇ।
ਇਹ ਤਾਂ ਢਾਬਿਆਂ ਤੇ ਬੜਾ ਰੁਕਦਾ ਪਿਆ।
ਢਾਬਿਆਂ ਤੇ ਬੜਾ ਰੁਕਦਾ।
ਹੋਰ।
ਚੱਲ ਕੋਈ ਨਾ, ਚੱਕਦੇ ਆ ਫੋਰਚੂਨਰ ਵੀਰੇ।
ਦੋਸਤੋ, ਫਾਈਨਲੀ ਦਿੱਲੀ ਪਹੁੰਚ ਹੀ ਗਏ 11-12 ਵਜੇ, ਲੇਟ ਹੋ ਗਏ ਕਾਫੀ, ਬਟ ਹੁਣ ਅਸੀਂ ਮੈਟਰੋ ਸਟੇਸ਼ਨ ਵੱਲ ਚੱਲਦੇ ਹਾਂ। ਬਾਕੀ ਜ਼ਿਆਦਾ ਇੱਥੇ ਵੀਡੀਓ ਸ਼ੂਟ ਨਹੀਂ ਕਰ ਸਕਦੇ, ਪੁਲਿਸ ਵੱਲੋਂ ਰੋਕ ਟੋਕ ਹੈ ਤੇ ਬਾਕੀ ਤੁਹਾਨੂੰ ਪਤਾ ਇੱਥੇ ਤਾਂ ਇਹ ਨਹੀਂ ਪਤਾ ਕੋਈ ਖੋਹ ਕੇ ਭੱਜ ਜੇ ਫੋਨ। ਤੁਹਾਡੇ ਸਾਹਮਣੇ ਜਿਹੜੀ ਟ੍ਰੇਨ ਦੇਖ ਰਹੇ ਹੋ, ਉਹ ਡਬਲ ਸਟੋਰੀ ਹੈ। ਡਬਲ ਸਟੋਰੀ ਟ੍ਰੇਨ, ਜਿੱਦਾਂ ਡਬਲ ਸਟੋਰੀ ਬੱਸਾਂ ਹੁੰਦੀਆਂ, ਉੱਦਾਂ ਡਬਲ ਸਟੋਰੀ ਟ੍ਰੇਨ ਹੈ। ਤੇ ਹੁਣ ਮੈਟਰੋ ਸਟੇਸ਼ਨ ਵੱਲ ਚੱਲਦੇ ਹਾਂ ਜੀ। ਬਾਈ ਹੁਣ ਜਾ ਰਹੇ ਆ ਆਟੋ 'ਚ ਮੈਟਰੋ ਸਟੇਸ਼ਨ। ਬਲੌਗ ਬਣਾਉਣਾ ਭੁੱਲ ਜਾਂਦੇ ਆ, ਹਜੇ ਪੈਸੇ ਨਹੀਂ ਆਉਣ ਲੱਗੇ, ਕਿਰਪਾ ਕਰੋ ਮਾੜੀ ਜੀ ਤਾਂ ਕਿ ਯਾਦ ਰਹੇ। ਹੈਂ, ਬਾਕੀ ਊਂ ਵੀ ਡਰਦੇ ਆ ਭਾਈ, ਦਿੱਲੀ ਆ, ਕਿਤੇ ਬਲੌਗ ਹੀ ਮਹਿੰਗਾ ਪੈ ਜੇ। ਆ ਬੈਠਾ ਸਾਡਾ ਇਹ ਅੰਮ੍ਰਿਤਪਾਲ ਦਾ ਛੋਟਾ ਭਰਾ।
ਹੁਣ ਮੈਟਰੋ ਸਟੇਸ਼ਨ ਦੀਆਂ ਪੌੜੀਆਂ ਚੜ੍ਹ ਰਹੇ ਹਾਂ ਜੀ। ਮੈਟਰੋ ਸਟੇਸ਼ਨ 'ਤੇ ਤਾਂ ਬਹੁਤ ਹੀ ਜ਼ਿਆਦਾ ਸਖਤਾਈ ਹੈ ਵੀਡੀਓ ਬਣਾਉਣ ਦੀ। ਹਜੇ ਦੂਸਰੇ ਸਟੇਸ਼ਨ 'ਤੇ ਘੱਟ ਸੀਗੇ, ਇਸ ਕਰਕੇ ਥੋੜ੍ਹੇ ਜਿਹੇ ਸ਼ਾਰਟ ਹੀ ਲੈ ਸਕਿਆ ਮੈਂ। ਦੇਖੋ ਜੀ, ਬਾਕੀ ਅੰਦਰੋਂ ਦਿਖਾਉਣ ਦਾ ਤੁਹਾਨੂੰ ਥੋੜ੍ਹੀ ਕੋਸ਼ਿਸ਼ ਕਰੂੰਗਾ ਮੈਂ ਚੋਰੀ ਚਪੋਰੀ, ਕਿਉਂਕਿ ਐਕਚੁਅਲੀ ਕੁੜੀਆਂ ਕੜੀਆਂ ਵੀ ਜਾਂ ਹੋਰ ਲੇਡੀਜ਼ ਵਗੈਰਾ ਹੁੰਦੀਆਂ ਤਾਂ ਬਣਾ ਨਹੀਂ ਸਕਦੇ ਵੀਡੀਓ। ਐਕਚੁਅਲੀ ਲੋਕ ਤਾਂ ਵਰਤੋਂ ਕਰੀ ਜਾਂਦੇ, ਵੀਡੀਓ ਬਣਾਈ ਜਾਂਦੇ ਆ ਦਿੱਲੀ 'ਚ। ਮੈਨੂੰ ਲੱਗਦਾ ਮੈਂ ਹੀ ਜ਼ਿਆਦਾ ਸ਼ਰੀਫ ਹਾਂ ਜਾਂ ਜ਼ਿਆਦਾ ਰੂਲ ਫੋਲੋ ਕਰਦਾ ਕਿ ਵੀਡੀਓ ਪਬਲਿਕ ਏਰੀਆ 'ਚ ਘੱਟ ਬਣਾਉਂਦਾ ਗਾ। ਚਲੋ ਕੋਈ ਗੱਲ ਨਹੀਂ, ਜਿੱਦਾਂ ਦਾ ਵੀ ਹੈਗਾ ਬਸ ਐਂ ਹੀ ਹੈ।
ਆਹ ਕੱਢ ਲਈ ਅਸੀਂ ਹੋਂਡਾ ਸਿਟੀ ਬਾਹਰ, ਲੈ ਲਈ ਇਹ। ਇਹਨੂੰ ਸੇਲ ਕਰਾਂਗੇ ਜੀ। 2014 ਮਾਡਲ ਹੈ, ਕਈ ਕੋਈ ਲੈਣ ਦਾ ਚਾਹਵਾਨ ਹੋਵੇ। 2014 ਮਾਡਲ ਹੋਂਡਾ ਸਿਟੀ, ਫਰੰਟ ਸ਼ੀਸ਼ੇ ਤੱਕ ਨਾਲ ਦਾ, ਨਵੀਂ ਹੋਂਡਾ ਸਿਟੀ ਹੈ ਬਿਲਕੁਲ। ਧੋਬੀ ਮਾਰਕੀਟ ਲੰਘੀ, ਮੋਦੀ ਦੇ ਲੰਗੋਟ ਲੰਗੂਟ ਇੱਥੇ ਹੀ ਹੁੰਦੇ ਨੇ, ਇੱਥੇ ਤੋਂ ਉਹਨੇ ਪਾ ਕੇ ਜਾਂਦਾ ਉਹ ਸੁੱਕਣੇ। ਬੋਲਿਆ ਨਹੀਂ ਗਿਆ।
बट इतनी सारी रिस्पॉन्सिबिलिटी एक एप्पल पे, भैया डॉक्टर को।
ਫਾਈਨਲੀ ਗੱਡੀ ਦਿੱਲੀ ਚੋਂ ਬਾਹਰ ਕੱਢ ਲਿਆਏ ਜੀ ਅਤੇ ਹੁਣ ਬਹੁਤ ਜ਼ਿਆਦਾ ਥਕਾਵਟ ਅਤੇ ਬਹੁਤ ਭੁੱਖ ਲੱਗੀ ਹੋਈ ਹੈ ਜੀ। ਥੋੜ੍ਹੀ ਪੇਟ ਪੂਜਾ ਕਰਦੇ ਹਾਂ ਅਤੇ ਗੋਲਡਨ ਹੱਟ ਰਾਮ ਸਿੰਘ ਰਾਣਾ ਜੀ ਦੇ ਢਾਬੇ 'ਤੇ ਰੁਕੇ ਆਂਗੇ। ਅਤੇ ਮੈਂ ਇਹ ਵਲੋਗ ਇਸ ਕਰਕੇ ਬਣਾ ਰਿਹਾ ਤਾਂ ਕਿ ਦੋਸਤ ਮਿੱਤਰ ਸਮਝਣ, ਗੱਡੀ ਦਿੱਲੀ ਤੋਂ ਲੈ ਕੇ ਆਉਣਾ ਕੋਈ ਸੌਖੀ ਗੱਲ ਨਹੀਂ, ਬਹੁਤ ਐਫਰਟ ਲੱਗਦੇ ਹੈਗੇ, ਇਸ ਕਰਕੇ ਜੇ ਵਲੋਗ ਬਣਾ ਰਿਹਾ ਜੀ। ਅਤੇ ਆਪ ਸਭ ਦੇਖ ਲਿਓ। ਅਤੇ ਟਰੈਕਟਰ ਪੁਰਾਣਾ ਮੈਸੀ, ਆਪ ਸਭ ਆਏ ਹੋਣੇ ਆ ਇੱਥੇ, ਦੇਖਿਆ ਹੋਣਾ। ਜਿਹਨੇ ਨਹੀਂ ਵੀਰਾਂ ਨੇ ਦੇਖਿਆ ਤਾਂ ਇੱਥੇ ਆ ਕੇ ਦੇਖਿਓ। ਗੋਲਡਨ ਹੱਟ 'ਤੇ ਵੈਸੇ ਤਾਂ ਕਾਫੀ ਬ੍ਰਾਂਚਾਂ ਨੇ, ਤਾਂ ਇਸ ਇੱਕ ਬ੍ਰਾਂਚ 'ਤੇ ਟਰੈਕਟਰ ਖੜ੍ਹਾ ਜੀ ਮੈਸੀ। ਚਲੋ ਹੁਣ ਪੇਟ ਪੂਜਾ ਕਰਦੇ ਹਾਂ ਜੀ, ਫਿਰ ਮਿਲਦੇ ਹਾਂ ਦੋਸਤੋ ਅੱਗੇ। ਦੋਸਤੋ, ਪੰਡਤਾਂ ਦੇ ਢਾਬੇ 'ਤੇ ਰੁਕ ਗਏ ਆ ਕੇ। ਇੱਥੋਂ ਸਾਡਾ ਸ਼ਹਿਰ 100 ਕੁ ਕਿਲੋਮੀਟਰ ਦੇ ਕਰੀਬ ਰਹਿ ਗਿਆ। ਧੁੰਦ ਕਾਫੀ ਡੈਂਸ ਹੈਗੀ, ਫੌਗ ਜਿਹੜੀ। ਤੇ ਹੁਣ ਦੇਖਦੇ ਹਾਂ, ਇੱਥੇ ਚਾਹ ਪਾਣੀ ਪੀਂਦੇ ਹੈਗੇ, ਉਦੋਂ ਬਾਅਦ ਚੱਲਾਂਗੇ। ਗੱਡੀ ਚੱਕ ਲਿਆਏ, ਸਵੇਰੇ ਇਹਦਾ ਕਰਾਂਗੇ ਸੁਰਖੀ ਪਾਊਡਰ। ਚਾਹ ਚੂ ਪੀ ਕੇ ਕਰਦੇ ਹਾਂ ਡਿਸਾਈਡ ਕੀ ਬਣਦਾ।
ਸਾਡੇ ਅਮਨ ਪ੍ਰਧਾਨ ਜੀ, ਭਲਵਾਨ ਸਾਹਿਬ, ਕਬੱਡੀ ਦੇ ਵੱਡੇ ਖਿਡਾਰੀ। ਇੱਧਰ ਅੰਮ੍ਰਿਤਪਾਲ ਦਾ ਛੋਟਾ ਵੀਰ,
ਇੱਕ ਜਵਾਕ ਆਪਣਾ ਉਧਰ ਪੌਪਕਾਰਨ ਲੈਣ ਗਿਆ ਹੋਇਆ ਜਵਾਕ ਆਪਣਾ।
ਇੱਕ ਬੱਚਾ ਸਾਡਾ ਉਹ ਪੌਪਕੌਰਨ ਲੈਣ ਗਿਆ, ਕੁਰਕੁਰੇ ਦੇਖ ਰਿਹਾ, ਸਰਚ ਕਰ ਰਿਹਾ। ਹੈਂ, ਕਬੀਲਦਾਰੀ ਭਾਰੀ ਆ ਉਹਦੀ। ਹੁਣ ਚਾਹ ਚੂਹ ਪੀ ਕੇ ਕਾਇਮ ਹੁੰਦੇ ਆ, ਫਿਰ ਦੇਖਦੇ ਆ ਕੀ ਬਣਦਾ। ਡਰਾਈਵਰਾਂ ਵਾਸਤੇ ਵਧੀਆ ਸਹੂਲਤ ਆ ਜੀ ਪੰਡਤਾਂ ਦੇ ਢਾਬੇ ਤੇ, ਹਨੇਰੇ ਸਵੇਰੇ ਜੇ ਕਿਸੇ ਨੇ ਰੁਕਣਾ ਹੋਵੇ।
ਉਹਦਾ ਬੋਰਡ ਦੇਖ ਰਹੇ ਤੇ ਮੈਂ ਕਿਹਾ ਰਾਹ ਤੇ ਬਣੇ ਹੋਏ ਨੇ।
ਵਧੀਆ ਮੰਜੇ ਮੁੰਜੇ ਵਿਛਾਏ ਵੇ ਆ, ਰੋਟੀ ਪਾਣੀ ਵਾਸਤੇ ਏਸੀ ਲੱਗਿਆ, ਸਾਰਾ ਸਿਸਟਮ ਬਣਾਇਆ ਹੋਇਆ ਡਰਾਈਵਰਾਂ ਵਾਸਤੇ। ਧੁੰਦ ਧੁੰਦ 'ਚ ਜਾਂ ਕਿਤੇ ਹਨੇਰੇ ਸਵੇਰੇ ਰਜਾਈਆਂ ਵੀ ਰੱਖੀਆਂ ਹੋਈਆਂ ਜੀ। ਦੇਖੋ
ਹੋ ਡਾਂਗ ਉੱਤੇ ਬੈਲੀ ਦਾ ਡੇਰਾ, ਨੀ ਕੱਢ ਲੈ ਲਾਲ ਮਾਹੀ ਦਾ ਜਿਹੜਾ।
ਦੇਖੋ ਦੋਸਤੋ, ਐ ਆਉਂਦੀਆਂ ਗੱਡੀਆਂ, ਅਗਲਾ ਕਹਿੰਦਾ ਲੈ ਆਏ ਲੈ। ਹੈਂ,
ਧੁੰਦ ਦੇਖੋ ਬਾਈ, ਚੱਲਿਆਂ ਨੂੰ ਕਿੰਨਾ ਟਾਈਮ ਹੋ ਗਿਆ
ਧੁੰਦ ਦੇਖੋ
ਹੋ ਡਾਂਗ ਉੱਤੇ ਬੈਲੀ ਦਾ ਡੇਰਾ, ਨੀ ਕੱਢ ਲੈ ਲਾਲ ਮਾਹੀ ਦਾ ਜਿਹੜਾ।
ਸਾਨੂੰ। 100 ਕਿਲੋਮੀਟਰ ਸਫ਼ਰ ਸਾਡਾ ਹੋਰ ਪਿਆ।
ਉਹ ਘੁੱਗੀਆਂ ਪੈਣ ਪੱਟਾਂ ਵਿੱਚ ਮੇਰੇ, ਨੀ ਕੁੜਨਾ ਤਾਰੇ ਨਾਲ ਸਵੇਰੇ।
ਨਾਲ ਸਵੇਰੇ
ਮੇਰੇ ਪਟੋਲੇ ਦੀ।
ਬਣਾ ਕੇ ਸਾਡਾ ਸ਼ੀਸ਼ਾ ਐਕਸਪਰਟ ਸਾਡਾ ਲੱਗਿਆ ਹੋਇਆ ਹੈਗਾ ਪਾਤੜਾਂ ਆ ਕੇ। ਬਹੁਤ ਧੁੰਦ ਸੀਗੀ ਇੱਥੇ, ਸ਼ਹਿਰ 'ਚ ਨਹੀਂ ਹੈਗੀ। ਉਸਤਾਦ ਜੀ ਭਲਵਾਨ ਜੀ ਲੈ ਕੇ ਆਏ ਆ ਗੱਡੀ। ਹੈਂ, ਇੱਥੇ ਧੁੰਦ ਨਹੀਂ ਹੈਗੀ ਜੀ, ਬਟ ਰਸਤੇ 'ਚ ਤਾਂ ਬਸ ਪੁੱਛੋ ਹੀ ਨਾ, ਬੁਰਾ ਹਾਲ ਸੀ। ਇੱਥੇ ਨਹੀਂ ਹੈਗੇ, ਇੱਥੇ ਸ਼ੀਸ਼ਾ ਐਕਸਪਰਟ ਲੱਗੇ ਹੋਏ ਆ, PhD ਕੀਤੀ ਹੋਈ ਆ ਇਹਨੇ ਸ਼ੀਸ਼ੇ ਸਾਫ਼ ਕਰਨ 'ਚ।
ਪੀਯੂ ਤੋਂ।
ਹਾਂ, PhD ਹੈ ਜੀ ਇਹ, ਡਬਲ ਹੈ, ਜਿਵੇਂ ਕਹਿੰਦੇ ਆ ਗੋਲਡ ਮੈਡਲਿਸਟ ਨੇ ਸ਼ੀਸ਼ਾ ਸਾਫ਼ ਕਰਨ 'ਚ।
ਆਹ ਦੇਖੋ ਵੀ ਧੁੰਦ ਕਿੰਨੀ, ਇੰਨੀ ਜ਼ਿਆਦਾ ਧੁੰਦ ਹੋ ਗਈ।
ਇੱਕ ਬੰਦੇ ਨੇ ਗਲ
ਆਹ ਇੱਕ ਬੰਦੇ ਨੇ ਗਲ ਬਾਹਰ ਕੱਢਿਆ ਹੋਇਆ ਤੇ ਉਹਨੇ ਸਟੀਅਰਿੰਗ ਫੜਿਆ ਹੋਇਆ ਜੀ।
ਸਟੀਅਰਿੰਗ ਫੜ
ਇਧਰੋਂ ਸਾਰੇ ਸ਼ੀਸ਼ੇ ਲਾਏ ਹੋਏ ਨੇ ਜੀ। ਆਹ ਅੰਦਰ ਦੀ ਵੀ ਦੇਖੋ ਜੀ, ਇੱਧਰ ਦੀ ਆਹ ਦੇਖੋ ਜੀ, ਆਹ ਮੁੰਡਾ ਇੱਕ ਪਿੱਛੇ ਨੱਕ ਫੜ ਕੇ ਬਹਿ ਗਿਆ, ਧੁੰਦ ਨਾਲ ਜਾਮ ਹੋ ਗਿਆ ਜੀ।
ਨਾ ਬਸ ਕੋਈ। ਇੱਧਰ ਦਾ ਦੇਖੋ, ਇੱਕ ਨੇ ਸਟੀਅਰਿੰਗ ਫੜਿਆ, ਇੱਕ ਫੜ,
ਆਹ ਦੇਖੋ, ਇੱਕ ਨੇ ਸਟੀਅਰਿੰਗ ਫੜਿਆ ਹੋਇਆ, ਦੋ ਬੰਦੇ ਦੱਸ ਰਹੇ ਨੇ, ਤਿੰਨ।
ਇੱਕ ਕਲੱਚ ਤੇ ਬ੍ਰੇਕ ਤੇ ਆ।
ਹਾਂ, ਇੰਨਾ ਬੁਰਾ ਹਾਲ, ਇੰਨੀ ਜ਼ਿਆਦਾ ਧੁੰਦ ਤਾਂ ਕਦੇ ਵੀ ਨਹੀਂ ਦੇਖੀ ਜ਼ਿੰਦਗੀ 'ਚ ਜੀ। ਮੇਰੀ ਤਾਂ ਵੈਸੇ 28 ਸਾਲ ਦੀ ਉਮਰ ਹੈ ਜੀ, ਆਹ ਬੰਦੇ ਦੀ 45 ਸਾਲ ਹੋ ਗਏ, ਇਹਨੇ ਵੀ ਨਹੀਂ ਦੇਖੀ।
ਮੇਰੇ ਮੋਰਚਾ ਮਾਰ ਹੀ ਰਿਹਾ ਇਹਨੇ ਮੋਰਚਾ।